ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਿੱਖਾਂ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਰਹਿ ਜਾਂਦਾ ਦੋਸਤੋ ਇਹ ਕੋਟਕਪੂਰੇ ਦੇ, ਮਰਾਣੇ ਵਾਲਾ ਬੀੜ ਵੀ ਇਹਦੇ ਨੇੜੇ ਹੈ, ਚਹਿਲ ਪਿੰਡ ਨੇੜੇ ਹੈ। ਮੇਨ ਗੱਲ ਇਹ ਵੀ ਕੋਟਕਪੂਰੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਸਿੱਖਾਂ ਵਾਲਾ, ਜਿੱਥੇ ਅੱਜ ਵੀਡੀਓ ਬਣਾ ਰਹੇ ਹਾਂ। ਇੱਕ ਮੱਝ ਵਿਕਾਊ ਕੀਤੀ ਇਹਨਾਂ ਨੇ, ਘਰ ਦੀ ਮੱਝ ਹੈ, ਗੱਭਣ ਹੈ, ਸੂਣ ਦੇ ਨੇੜੇ ਹੈ। ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਕਰਨ ਦਾ ਹੱਕ ਆ, ਤੁਸੀਂ ਆ ਕੇ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਇਹਨਾਂ ਦਾ ਚੱਲਦਾ ਰਹਿਣਾ। ਪੂਛ ਜ਼ਿਆਦਾ ਮਾਰਦੀ ਦਿਸਦੀ ਹੋਣੀ ਹੈ ਕਿਉਂਕਿ ਮੱਖੀ ਜਿਹੜੀ ਉਹ ਬਹੁਤ ਹੈ। ਤੁਸੀਂ ਦੇਖੋ ਕਾਫੀ ਲੱਤਾਂ ਦੇ ਉੱਤੇ ਮੱਖੀ ਇਹਦੇ ਬੈਠ ਰਹੀ ਹੈ ਤੇ ਉਹ ਪਸ਼ੂ ਨੂੰ ਡਿਸਟਰਬ ਕਰਦੀ ਹੈ। ਸੋ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਜਿਹਨੂੰ ਪਸੰਦ ਆ ਜੂ ਦੋਸਤੋ, ਤੁਸੀਂ ਇਸ ਮੱਝ ਨੂੰ ਖਰੀਦਣਾ ਤੇ ਤਸੱਲੀ ਵੀ ਤੁਸੀਂ ਆ ਕੇ ਕਰਨੀ ਹੈ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਮੈਂ ਚਲਾ ਦੂੰਗਾ। ਆਓ ਇਨਫੋਰਮੇਸ਼ਨ ਲਈਏ, ਬਾਅਦ ਚ ਇਹਨੂੰ ਖੋਲਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਕੁਲਵੰਤ ਸਿੰਘ ਜੀ।
ਕੁਲਵੰਤ ਬਾਈ, ਅੱਜ ਇੱਕ ਮੱਝ ਆਪਾਂ ਵਿਕਾਊ ਕੀਤੀ ਹੈ, ਘਰ ਦੀ ਹੈ ਮੱਝ ਇਹ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਇਹਨੇ ਸੂਣਾ?
ਇਹ ਤੀਜਾ ਸੂਆ ਸੂਣਾ ਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਚੋਇਆ ਇਹਦਾ?
ਇਹ 17 ਲੀਟਰ ਦੁੱਧ ਦਿੱਤਾ ਜੀ।
ਹੁਣ ਦਿਨ ਕਿੰਨੇ ਬਾਕੀ ਇਹਦੇ?
ਇਹ 5 ਤਰੀਕ ਨੂੰ ਦਿਨ ਪੂਰੇ ਹੈ ਜੀ।
5 ਤਰੀਕ ਨੂੰ।
ਹਾਂਜੀ।
ਹਜੇ ਤਾਂ ਫਿਰ ਇਹ ਮੰਨੀਏ ਵੀ 9-10 ਦਿਨ ਪਏ ਆ ਦਿਨਾਂ ਦੇ ਹਿਸਾਬ ਤੇ ਤਾਂ।
ਹਾਂਜੀ ਹਾਂਜੀ।
ਗੱਭਣ ਜਿਹੜਾ ਟੀਕਾ ਭਰਾਇਆ ਉਹਦੀ ਕੋਈ ਡਿਟੇਲ ਸਾਂਭੀ ਆਪਾਂ ਜਾਂ ਨਹੀਂ ਹੈ?
ਨਹੀਂ, ਨਹੀਂ ਸਾਂਭੀ।
ਰੇਟ ਇਹਦਾ ਕੀ ਰੱਖਾਂਗੇ ਆਪਾਂ?
ਰੇਟ ਵੀ ਫੋਨ ਤੇ ਹੀ ਕਰਾਂਗੇ।
ਰੇਟ ਫੋਨ ਤੇ ਹੋ ਜੂਗਾ। ਠੀਕ ਹੈ ਦੋਸਤੋ, ਹਜੇ ਦਿਨ ਪਏ ਆ ਮੱਝ ਦੇ ਸੂਣ ਚ, 5 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਅੰਦਾਜ਼ਾ ਇਹਨਾਂ ਦੇ ਹਿਸਾਬ ਤੇ। ਦੁੱਧ 17 ਲੀਟਰ ਦੂਜੇ ਸੂਏ 'ਚ ਕਹਿੰਦੇ ਵੀ ਚੋਇਆ। ਹਵਾਨੇ ਦੇ ਉੱਤੇ ਨਾੜਾਂ ਵੀ ਦਿਸਣਗੀਆਂ, ਪਰ ਪੂਰੀ ਚਮੜੀ ਦੇ ਉੱਤੇ ਨਾੜਾਂ ਤੁਸੀਂ ਦੇਖਿਓ, ਬਰੀਕ ਚਮੜੀ ਦੀ ਮੱਝ ਹੈ। ਸਿੰਗ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਸਿਰ ਦੇ ਨੇੜੇ ਹੀ ਮੁੜਿਆ ਹੋਇਆ ਕੁੰਡਾ ਸਿੰਗ ਹੈ। ਖੋਲ੍ਹੋ ਬਈ ਇਹਨੂੰ ਤੋਰ ਕੇ ਆਪਾਂ, ਸੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਇਹ ਹਜੇ ਕਈ ਵਾਰ ਪਸ਼ੂ ਪਹਿਲਾਂ ਵੀ ਸੂ ਸਕਦਾ ਹੁੰਦਾ, ਪਰ ਲੱਗਦਾ ਵੀ ਦਿਨ ਹਜੇ ਇਸ ਮੱਝ ਨੂੰ ਲੈਣੇ ਚਾਹੀਦੇ ਆ। ਵੈਸੇ ਹਵਾਨੇ ਦਾ ਰੁੱਖ ਤੁਸੀਂ ਦੇਖ ਲਓ, ਢਾਂਚੇ ਦੀ ਚੌੜਾਈ ਕਾਫੀ ਹੈ ਤੇ ਹਵਾਨੇ ਦੀ ਵੀ ਓਨੀ ਚੌੜਾਈ ਹੈ। ਮੁੱਢ ਦੇ ਵਿੱਚੋਂ ਤੁਸੀਂ ਹਵਾਨਾ ਦੇਖਿਓ, ਥੋੜੀ ਬਹੁਤ ਭਲੂਣ ਵੀ ਹਵਾਨੇ ਤੇ ਨਜ਼ਰ ਆ ਰਹੀ ਹੈ, ਲੱਤਾਂ ਦੇ ਉੱਤੇ ਵੀ ਭਲੂਣ ਅਗਲੀਆਂ ਤੇ ਥੋੜੀ ਥੋੜੀ ਦਿਸਦੀ ਹੈ। ਅੱਗੋਂ ਕਰਕੇ ਫੇਰ ਮੋੜ ਲਿਓ ਬਾਈ ਇੱਕ ਵਾਰ। ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ ਹੈ, ਜਿਹਨੂੰ ਚੰਗੀ ਲੱਗੇ ਤਾਂ ਕਾਲ ਤੁਸੀਂ ਬਾਈ ਜੀ ਹੋਰਾਂ ਨੂੰ ਕਰ ਸਕਦੇ ਹੋ। ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ। ਪਸ਼ੂ ਆ ਕੇ ਦੇਖਣਾ ਤੇ ਤਸੱਲੀ ਕਰਨਾ ਹੱਕ ਹੁੰਦਾ, ਜ਼ਰੂਰ ਕਰ ਲਿਆ ਕਰੋ। ਜਾਣ ਦੋ ਕੰਧ ਤੱਕ ਅੱਗੇ ਨੂੰ। ਸੋ ਹਵਾਨੇ ਦਾ ਰੁੱਖ ਦੋਸਤੋ ਵੀਡੀਓ ਚੋਂ ਹੁਣ ਵੀ ਤੁਸੀਂ ਕਲੀਅਰ ਸਮਝ ਸਕਦੇ ਹੋ, ਕਾਫੀ ਵੱਡਾ ਹਵਾਨਾ ਹੈ, ਮੁੱਢ ਦੇ ਵਿੱਚੋਂ ਚੰਗਾ ਜੁਆਇੰਟ ਹਵਾਨਾ ਹੈ। ਸੋ ਅੱਗੇ ਨੂੰ ਲੈ ਜਾਓ ਜੀ, ਬਸ ਠੀਕ ਹੈ ਜੀ, ਮੋੜ ਲਓ। ਸੋ ਇਹ ਮੱਝ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਵਿਕਰੀ ਵਾਲੀ ਦਿਖਾਉਣੀ ਸੀ ਮੈਂ। ਤੁਰਦੀ ਹਵਾਨਾ ਸੋਹਣਾ ਦਿਖਾਉਂਦੀ ਹੈ।
ਬਾਕੀ ਇਸ ਤਰੀਕੇ ਨਾਲ ਫੇਰ ਇਹਦਾ ਹਵਾਨਾ ਦੇਖ ਲਓ ਤੁਸੀਂ। ਇਹ ਰੁੱਖ ਹੈ ਇਹਦੇ ਹਵਾਨੇ ਦਾ ਇਸ ਟਾਈਮ ਦਾ। ਪੱਟਾਂ ਦੇ ਉੱਤੇ ਵੀ ਨਾੜਾਂ ਤੁਹਾਨੂੰ ਦਿਸਣਗੀਆਂ। ਦੁੱਧ ਵਾਲੀ ਮੱਝ ਹੈ, ਕੋਲੋਂ ਆ ਕੇ ਪਾਸ ਤੁਸੀਂ ਕਰ ਲਓ। ਇਸ ਟਾਈਮ ਥੋੜੀ ਜਿਹੀ ਇੱਕ ਪਾਸੇ ਭਲੂਣ ਵੱਧ ਦਿੰਦੀ ਹੈ, ਕੋਲ ਆ ਕੇ ਤੁਸੀਂ ਇਹਨੂੰ ਦੇਖ ਲੈਣਾ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।